ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਧਰਨੇ ਤੇ ਪਿਛਲੇ ਕਾਫੀ ਦਿਨ ਤੋਂ ਬੈਠੇ ਪਰਿਵਾਰਾਂ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਅੱਜ ਬੀਬਾ ਜੈਇੰਦਰ ਕੌਰ ਪਟਿਆਲਾ ਤੋਂ ਇਹਨਾਂ ਪਰਿਵਾਰਾਂ ਦੇ ਨਾਲ ਮਿਲਣ ਦੇ ਲਈ ਪਹੁੰਚੇ। ਉਹਨਾਂ ਵੱਲੋਂ ਜਿਹੜਾ ਹੈ ਮੌਕੇ ਤੇ ਹੀ ਫੋਨ ਕੀਤਾ ਗਿਆ ਤੇ ਗਵਰਨਰ ਦੇ ਨਾਲ ਕੱਲ੍ਹ ਜਿਹੜੀ ਹੈ ਮੀਟਿੰਗ ਦਾ ਤੈਅ ਕੀਤੀ ਗਈ ਹੈ। ਉਹਨਾਂ ਕਿਹਾ ਕਿ ਕਾਫੀ ਦਿਨ ਹੋ ਚੁੱਕੇ ਨੇ, ਹਾਲੇ ਤੱਕ ਜਿਹੜੇ ਦੋਸ਼ੀ ਨੇ ਨਹੀਂ ਫੜੇ ਗਏ ਤੇ ਅੱਜ ਰਣਧੀਰ ਸਿੰਘ ਦੋਸ਼ੀ ਦੀ ਜਿਹੜੀ ਹਾਈ ਕੋਰਟ ਦੇ ਵਿੱਚ ਪੇਸ਼ੀ ਸੀ, ਉਸ ਨੂੰ ਚੇਂਜ ਕਰਕੇ ਜਿਹੜਾ ਸੋਮਵਾਰ ਨੂੰ 9 ਜੂਨ ਤੇ ਅੱਗੇ ਪਾ ਦਿੱਤੀ ਗਈ ਹੈ। ਪ੍ਰਸ਼ਾਸਨ ਨੂੰ ਹੁਣ ਜਿਹੜਾ 5 ਦਿਨ ਦਾ ਟਾਈਮ ਮਿਲਿਆ ਹੈ, ਪਰ ਪ੍ਰਸ਼ਾਸਨ ਉਹਨਾਂ ਨੂੰ ਗ੍ਰਿਫਤਾਰ ਕਰਦਾ ਹੈ ਕਿ ਨਹੀਂ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਬੀਬਾ ਜੈ ਇੰਦਰ ਕੌਰ ਵੱਲੋਂ ਕੱਲ੍ਹ 11 ਵਜੇ ਪੀੜਿਤ ਪਰਿਵਾਰਾਂ ਦੀ ਮੁਲਾਕਾਤ ਦਾ ਟਾਈਮ ਦਿੱਤਾ ਗਿਆ ਹੈ। ਗਵਰਨਰ ਹੋ ਸਕਦਾ ਹੈ ਕਿ ਇਸ ਮਸਲੇ ਨੂੰ ਜਿਹੜਾ ਗੰਭੀਰਤਾ ਦੇ ਨਾਲ ਦੇਖਣ ਤੇ ਸਖਤ ਤੋਂ ਸਖਤ ਵੀ ਜਿਹੜਾ ਐਕਸ਼ਨ ਵੀ ਲੈ ਸਕਦੇ ਨੇ। ਤੇ ਸਮਾਣਾ ਦੇ ਜਿਹੜੇ ਸ਼ਿਵ ਸੈਨਾ ਦੇ ਆਗੂ ਨੇ ਪ੍ਰਵੀਨ ਸ਼ਰਮਾ ਨੇ ਕਿਹਾ ਕਿ ਇਸ ਧਰਨੇ ਦੇ ਵਿੱਚ ਕੋਈ ਵੀ ਨੁਮਾਇੰਦਾ ਆ ਸਕਦਾ ਹੈ, ਪਰ ਇਸ ਧਰਨੇ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਜਿਹੜੀ ਹੈ ਰਾਜਨੀਤਿਕ ਨਹੀਂ ਕੀਤੀ ਜਾਣੀ। ਕਾਫੀ ਦਿਨ ਤੋਂ ਇਹ ਜਿਹੜਾ ਧਰਨਾ ਸਮਾਣਾ ਦੇ ਮਾਤਾ ਸ਼ੀਤਲਾ ਦੇ ਮੰਦਿਰ ਦੇ ਬਾਹਰ ਲੱਗਿਆ ਹੋਇਆ ਹੈ ਤੇ ਵੱਖ-ਵੱਖ ਜਿਹੜੇ ਰਾਜਨੀਤਿਕ ਨਾਲ ਜੁੜੇ ਹੋਏ ਲੋਕ ਨੇ ਇਸ ਧਰਨੇ ਦੇ ਵਿੱਚ ਪਹੁੰਚ ਰਹੇ ਨੇ। ਤੇ ਅੱਜ ਬੀਬਾ ਜੈ ਇੰਦਰ ਕੌਰ ਦੇ ਵੱਲੋਂ ਇਹਨਾਂ ਪਰਿਵਾਰਾਂ ਦੇ ਨਾਲ ਜਿਹੜਾ ਦੁੱਖ ਸਾਂਝਾ ਕੀਤਾ ਜਾਂਦਾ ਹੈ, ਉਹਨਾਂ ਵੱਲੋਂ ਵੀ ਮੌਜੂਦਾ ਸਰਕਾਰ ਦੇ ਉੱਪਰ ਕਾਫੀ ਜਿਹੜੀਆਂ ਗੱਲਾਂ ਬਾਤਾਂ ਕੀਤੀਆਂ ਜਾਂਦੀਆਂ। ਕਿਹਾ ਜਾਂਦਾ ਹੈ ਕਿ ਮੌਜੂਦਾ ਜਿਹੜਾ ਐਮਐਲਏ ਹੈ ਉਹ ਇਸ ਪਾਸੇ ਹਾਲੇ ਤੱਕ ਕਿਉਂ ਨਹੀਂ ਧਿਆਨ ਦੇ ਰਿਹਾ, ਇਹਦੇ ਉੱਪਰ ਜਿਹੜੇ ਨੇ ਕਾਫੀ ਸਵਾਲ ਉੱਠਦੇ ਵੀ ਨਜ਼ਰ ਆ ਰਹੇ ਨੇ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Samana news.
ਤਾਂ ਬੜੀ ਬੁਰੀ ਗੱਲ ਹੈ ਜੀ। ਸੱਤ ਜੀ ਗਏ ਨੇ, ਬੱਚੇ ਗਏ ਨੇ ਸੱਤ ਔਰ ਇੱਕ ਡਰਾਈਵਰ। ਅਜੇ ਤੱਕ ਇੱਕ ਮਹੀਨਾ ਹੋਣ ਵਾਲਾ ਹੈ, ਕੋਈ ਕਾਰਵਾਈ ਨਹੀਂ ਹੋਈ ਹੈ। ਅਸੀਂ ਕੱਲ੍ਹ ਮੈਂ ਇਹਨਾਂ ਨੂੰ ਲੈ ਕੇ ਜਾ ਰਹੀ ਹਾਂ ਗਵਰਨਰ ਨੂੰ ਮਿਲਣ ਔਰ ਰੱਬ ਰਾਖਾ, ਅੱਗੇ ਗੱਲ ਤੋਰਾਂਗੇ।
ਗਵਰਨਰ ਨੇ ਕੀ ਕਾਰਵਾਈ ਕਰਨ ਦੇ ਤੇ ਕਹੋਗੇ ਗ੍ਰਿਫਤਾਰੀ ਹੋ ਜਾਏਗੀ?
ਸਾਰੀ ਗੱਲ ਦੱਸਣਗੇ, ਪੇਰੈਂਟਸ ਜਾ ਰਹੇ ਨੇ ਨਾਲ, ਪੇਰੈਂਟਸ ਦੇ ਵਾਸਤੇ ਹੀ ਜਾ ਰਹੇ ਹਾਂ ਅਸੀਂ ਔਰ ਪੇਰੈਂਟਸ ਗੱਲ ਕਰਨਗੇ ਉੱਥੇ ਔਰ ਗਵਰਨਰ ਸਾਹਿਬ ਨੂੰ ਆਪਣੀ ਗੱਲ ਰੱਖਣਗੇ।
ਕੀ ਲੱਗਦਾ ਜੀ, ਗ੍ਰਿਫਤਾਰੀ ਹੋਏਗੀ ਦੁਬਾਰਾ, ਹੁਣ ਹੋ ਸਕਦੀ ਹੈ ਜੀ?
ਇਹ ਤਾਂ ਹੁਣ ਮੇਰਾ ਖਿਆਲ ਸਟ੍ਰਿਕਟ ਐਕਸ਼ਨ ਗਵਰਨਰ ਸਾਹਿਬ ਇਨੀਸ਼ੀਏਟ ਕਰਨਗੇ ਤਾਂ ਕੁਛ ਨਾ ਕੁਛ ਤਾਂ ਹੋਣਾ ਚਾਹੀਦਾ ਹੈ।
ਪ੍ਰਵੀਨ ਜੀ, ਹਾਈ ਕੋਰਟ 'ਚ ਡੇਟ ਪੈ ਗਈ ਸੋਮਵਾਰ 9 ਜੂਨ ਦੀ। ਉਸ ਤੋਂ ਪਹਿਲੇ ਵੀ ਪ੍ਰਸ਼ਾਸਨ ਵੱਲੋਂ ਗ੍ਰਿਫਤਾਰ ਨਹੀਂ ਕਰ ਸਕੇ ਬੰਦੇ ਨੂੰ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਪ੍ਰਸ਼ਾਸਨ ਨੂੰ ਬਹੁਤ ਵਾਰੀ ਹੁਣ ਟਾਈਮ ਮਿਲ ਚੁੱਕਿਆ। ਪ੍ਰਸ਼ਾਸਨ ਨੂੰ ਇੱਕ ਨਹੀਂ, ਤਿੰਨ ਮੌਕੇ ਮਿਲ ਚੁੱਕੇ ਨੇ। ਪਿਛਲੀ 7 ਤਰੀਕ ਦਾ ਜਿਹੜਾ ਬੱਚਿਆਂ ਦਾ ਐਕਸੀਡੈਂਟ ਹੋਇਆ ਔਰ ਅੱਜ 4 ਤਰੀਕ ਹੋ ਚੁੱਕੀ ਹੈ। ਇੰਨਾ ਸਮਾਂ ਬਹੁਤ ਹੁੰਦਾ ਹੈ ਪਕੜਨ ਵਾਸਤੇ। ਜੇ ਸ਼ਰਾਬ ਮਜੀਠੀਆ ਕਾਂਡ ਦੀ ਗੱਲ ਕਰਦੇ ਹਾਂ ਤੇ 24 ਘੰਟੇ 'ਚ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਲੱਭ ਲਿਆ ਸੀ ਦਿੱਲੀ ਤੋਂ। ਤੇ ਇਹ ਤਾਂ ਹੁਣ ਸਰੇਆਮ ਘੁੰਮ ਰਿਹਾ, ਉਹ ਆਪਣੀਆਂ ਜ਼ਮਾਨਤਾਂ ਲਵਾ ਰਿਹਾ। ਪਹਿਲੇ ਪਟਿਆਲੇ ਜ਼ਮਾਨਤ ਲਵਾਈ, ਰਿਜੈਕਟ ਹੋ ਗਈ, ਫਿਰ ਹਾਈ ਕੋਰਟ ਲਵਾਈ, ਤਿੰਨ ਡੇਟਾਂ ਉੱਥੇ ਪੈ ਚੁੱਕੀਆਂ। ਉਹਨੂੰ ਜਿਹੜਾ ਹੈ ਡੇਟ ਤੇ ਡੇਟ ਮਿਲ ਰਹੀ ਹੈ ਤੇ ਉਹ ਡੇਟਾਂ ਜਿਹੜਾ ਹੈ ਪੁਲਿਸ ਪ੍ਰਸ਼ਾਸਨ ਵਾਸਤੇ ਬਹੁਤ ਹੈ ਟਾਈਮ, ਲੇਕਿਨ ਪਤਾ ਨਹੀਂ ਕਿਉਂ ਕਿਹਦੇ ਪਿੱਛੇ ਇਹ ਕੰਮ ਨਹੀਂ ਹੋ ਰਿਹਾ। ਪੁਲਿਸ ਤਾਂ ਆਪਣੇ ਆਪਣੇ ਤਰਫ ਤੋਂ ਦੇਖੋ ਪੂਰੀ ਕਾਰਵਾਈ ਕਰ ਰਹੀ ਹੈ, ਸਾਡਾ ਡੀਐਸਪੀ ਸਾਹਿਬ ਵੀ ਇੱਥੇ ਕਾਰਵਾਈ ਕਰ ਰਹੇ ਹੈ, ਲੇਕਿਨ ਪਤਾ ਨਹੀਂ ਕਿਉਂ ਜਿਹੜਾ ਸਰਕਾਰ ਹੈ, ਸਰਕਾਰ ਇਹਨੂੰ ਕਿਉਂ ਨਹੀਂ ਪਕੜਨ ਦੇ ਰਹੀ। ਸੁਣਨ 'ਚ ਤਾਂ ਇਹ ਵੀ ਆਇਆ ਜਿਹੜਾ ਉਹਦਾ ਰਣਧੀਰ ਸਿੰਘ ਦਾ ਜਿਹੜਾ ਪਿਓ ਹੈ ਆਸਟ੍ਰੇਲੀਆ ਤੋਂ ਉੱਥੇ ਬੈਠੇ ਇਹਨਾਂ ਨੂੰ ਧਮਕੀਆਂ ਦੇ ਰਿਹਾ, ਜੇ ਮੇਰੇ ਪੁੱਤ ਨੂੰ ਫੜ ਲਿਆ, ਰਣਧੀਰ ਨੂੰ ਫੜ ਲਿਆ ਤੇ ਮੈਂ, ਕਿਉਂਕਿ ਉਹ ਜਿਹੜਾ ਮਾਈਨਿੰਗ ਦਾ ਇਨਲੀਗਲ ਕੰਮ ਕਰਦਾ ਸੀ, ਉਹ ਕਹਿੰਦਾ ਇਹ ਮੈਂ ਇਹਨਾਂ ਦੇ ਜਿਹੜੇ ਐਮਐਲਏ ਸੀ ਉਹਨਾਂ ਨਾਲ ਰਲ ਕੇ ਕਰਦਾ ਸੀਗਾ, ਉਹ ਉਹਨਾਂ ਦੀ ਪੋਲ ਖੋਲੂਗਾ। ਉਸ ਚੱਕਰ ਦੇ ਵਿੱਚ ਮੈਨੂੰ ਇਹ ਲੱਗਦਾ ਜੋ ਸੂਤਰਾਂ ਤੋਂ ਹਵਾਲੇ ਦੀ ਖਬਰ ਹੈ ਵੀ ਉਹਦੇ ਕਰਕੇ ਜਿਹੜਾ ਹੈ ਇਹ ਜਿਹੜਾ ਹੈ ਇਹਨੂੰ ਭਜਾਇਆ ਜਾ ਰਿਹਾ, ਇਹਨੂੰ ਪਕੜਿਆ ਨਹੀਂ ਜਾ ਰਿਹਾ।
ਧਰਨਾ ਲੱਗੇ ਕੋਈ ਰਾਜਨੀਤਿਕ ਮਿਲ
ਦੇਖੋ ਜੀ, ਕੋਈ ਰਾਜਨੀਤਿਕ ਧਰਨਾ ਨਹੀਂ ਹੈ। ਅਸੀਂ ਬੈਠੇ ਹਾਂ, ਸਾਰੇ ਭਰਾ ਬੈਠੇ ਨੇ, ਸਾਰੀਆਂ ਪਾਰਟੀਆਂ ਆਉਣ, ਕਿਸੇ ਵੀ ਪਾਰਟੀ ਨੂੰ ਇੱਥੇ ਆਉਣ ਤੋਂ ਮਨਾਹੀ ਨਹੀਂ ਹੈ। ਅਸੀਂ ਤਾਂ ਸਿਰਫ ਬੱਚਿਆਂ ਦੇ ਹੱਕ ਸੱਚ ਵਾਸਤੇ ਖੜ੍ਹੇ ਹਾਂ, ਬੱਚਿਆਂ ਨੂੰ ਇਨਸਾਫ ਮਿਲੇ, ਬੱਚਿਆਂ ਦੇ ਮਾਪਿਆਂ ਨੂੰ ਇਨਸਾਫ ਮਿਲੇ। ਜਿਹੜੇ ਹੋਰ ਬੱਚੇ ਪਟਿਆਲਾ ਰੋਡ 'ਤੇ ਜਾ ਰਹੇ ਨੇ, ਸਕੂਲਾਂ 'ਚ ਪੜ੍ਹ ਰਹੇ ਨੇ, ਉਹਨਾਂ ਨੂੰ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਹੋਵੇ। ਇਹ ਟਿੱਪਰ ਪਿਓਰ ਬੰਦ ਕਰਾਉਣ ਵਾਸਤੇ ਅੱਜ ਅਸੀਂ ਧਰਨਾ ਲਾਇਆ ਵੀ ਹਰ ਬੱਚੇ ਨੂੰ, ਜਿਹੜੇ ਬੱਚੇ ਜਾ ਰਹੇ ਨੇ ਜਾਂ ਜਿਹੜੇ ਬੱਚੇ ਮਰ ਗਏ ਨੇ, ਉਹਨਾਂ ਨੂੰ ਜਿਹੜਾ ਹੈ ਉਹ ਇਨਸਾਫ ਦਿਵਾਉਣ ਵਾਸਤੇ ਜਿਹੜਾ ਹੈ ਅਸੀਂ ਇੱਥੇ ਬੈਠੇ ਹਾਂ। ਕਿਸੇ ਤਰ੍ਹਾਂ ਦਾ ਕਿਸੇ ਪਾਰਟੀ ਦੀ ਵਿਸ਼ੇਸ਼ਤਾ ਕੋਈ ਧਰਨਾ ਨਹੀਂ ਹੈ। ਸਾਡੇ ਸਮਾਣੇ ਦੇ ਆਮ ਲੋਕਾਂ ਦਾ, ਆਮ ਪਰਿਵਾਰਾਂ ਦਾ ਇਹ ਧਰਨਾ ਹੈ। ਇੱਥੇ ਕੋਈ ਵੀ ਆ ਸਕਦਾ, ਆਪਣਾ ਦੁੱਖ ਆਪਣਾ ਜਿਹੜਾ ਹੈ ਇਹਨਾਂ ਦੇ ਨਾਲ ਪ੍ਰਗਟ ਕਰੇ, ਇਹਨਾਂ ਤੋਂ ਸਿੰਪਥੀ ਲੇ ਅਤੇ ਇਹਨਾਂ ਦੇ ਹੱਕ, ਬੱਚਿਆਂ ਦੇ ਹੱਕ ਦੀ ਗੱਲ ਕਰੇ। ਬਸ ਅਸੀਂ ਤਾਂ ਇਹ ਕਹਿੰਦੇ ਹਾਂ, ਜਿਹੜਾ ਵੀ ਕੋਈ ਆਵੇ ਇੱਥੇ ਬੱਚਿਆਂ ਦੇ ਹੱਕ ਸੱਚ ਵਾਸਤੇ ਆਵੇ, ਇੱਥੇ ਬੈਠੇ ਕਿਸੇ ਨੂੰ ਕੋਈ ਆਉਣ ਤੋਂ ਇੱਥੇ ਕਿਸੇ ਤਰ੍ਹਾਂ ਦੀ ਕੋਈ ਮਨਾਹੀ ਨਹੀਂ ਹੈ।